ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਰੇ ਸੰਗਤ ਦੇ ਸੰਯੋਗ ਨਾਲ ਇਹ ਲੰਗਰ ਦੀ ਸੇਵਾ ਚੱਲਦੀ ਆ ਔਰ ਬਹੁਤ ਵੱਧ ਚੜ ਕੇ ਸੇਵਾਦਾਰ ਇਹਦੇ ਵਿੱਚ ਭਾਗ ਲੈਂਦੇ ਆ ਤੇ ਆਪਣਾ ਜੀਵਨ ਸਫਲਾ ਕਰਦੇ ਆ ਤੇ ਗੁਰੂ ਦੇ ਲੰਗਰ ਇਹ ਲਗਾਤਾਰ 8-10 ਦਿਨ ਹੋਲੇ ਮੱਲੇ ਦੇ ਐਂਡ ਤੱਕ ਚੱਲਦੇ ਰਹਿੰਦੇ ਆ ਤੇ ਸਾਰੀ ਸੰਗਤ ਤੇ ਚੀਮਾ ਬਾਠ ਕੋਟ ਭਲੋਜਲਾ ਤੇ ਰਈਏ ਦੀ ਸਾਰੀ ਸੰਗਤ ਦੀ ਸਹਿਯੋਗ ਨਾਲ ਇਹ ਲੰਗਰ ਦੀ ਸੇਵਾ ਚੱਲਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਗੁਰੂ ਮਹਾਰਾਜ ਦਾ ਲੰਗਰ ਜੋ 88 ਜਦੋਂ ਹਾੜਾ ਆਏ ਸੀ ਉਸ ਟਾਈਮ ਦਾ ਚੱਲਦਾ ਇਸ ਲੰਗਰ ਦਾ ਪ੍ਰਬੰਧ ਕਿਲਾ ਆਨੰਦਗੜ੍ਹ ਆਨੰਦਪੁਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਸੰਤਾ ਮਹਾਂਪੁਰਖਾਂ ਦੇ ਸੰਯੋਗ ਨਾਲ ਚੱਲਦਾ ਸਾਤਖਨ ਵਾਸੀ ਬਾਬਾ ਸੇਵਾ ਸਿੰਘ ਸਾਤਖਨ ਵਾਸੀ ਬਾਬਾ ਲਾਭ ਸਿੰਘ ਸਾਤਖਨ ਵਾਸੀ ਬਾਬਾ ਭਗਤ ਸਿੰਘ ਸਾਤਖਨ ਵਾਸੀ ਬਾਬਾ ਰੁਪਨ ਸਿੰਘ ਪਹਿਲਵਾਨ ਜੀ ਉਹਨਾਂ ਦੇ ਵਰਸਾਇ ਸੰਤ ਮਹਾਪੁਰਖ ਬਾਬਾ ਸਤਨਾਮ ਸਿੰਘ ਜੀ ਬਾਬਾ ਸੁੱਚਾ ਸਿੰਘ ਜੀ ਉਹਨਾਂ ਦੀ ਰਹਿਣ ਮਾਈ ਹੈਟ ਇਲਾਕੇ ਦੀ ਸੰਗਤ ਦੇ ਰਹਿਣ ਮਾਈ ਹੈਟ ਚੱਲਦਾ ਜੋ ਨਗਰ ਚੀਮਾਬਾਟ ਰਈਆ ਫੇਰੂਮਾਨ ਪੱਡੇ ਕੋਟ ਪਲੋਜਲਾ ਬਾਬਾ ਬਕਾਲਾ ਲੱਗ ਲੱਗ ਜੀਆਂ ਸਾਰੀਆਂ ਸੰਗਤਾਂ ਦੇ ਸੰਯੋਗ ਨਾਲ ਚੱਲਦਾ ਜੋ ਮਹਾਰਾਜ ਦੀ ਕਿਰਪਾ ਨਾਲ ਹਰ ਸਾਲ ਔਲੇ ਮੱਲੇ ਤੇ 8-10 ਦਿਨ ਚੱਲਦਾ ਤੇ ਸਦਾ ਹੀ ਉਦਾਂ ਮਹਾਰਾਜ ਦਾ ਲੰਗਰੇ ਚੱਲਦਾ ਰਹਿੰਦਾ ਗੁਰੂ ਮਹਾਰਾਜ ਬਾਜਾ ਵਾਲਾ ਕਿਰਪਾ ਕਰਨ ਸੰਗਤਾਂ ਦੇ ਸੇਤੇ ਮਿਹਰ ਭਰਿਆ ਹੱਥ ਰੱਖਣ ਤੇ ਐਸੀ ਜਿਹੜਾ ਲੰਗਰ ਦੀ ਸੇਵਾ ਕਰਦੇ ਰਹਿਣ ਚੜ੍ਹਦੀ ਕਲਾ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਲੰਗਰ ਦੀ ਮਰਿਆਦਾ ਜਿਵੇਂ ਮੇਰੇ ਤੋਂ ਪਹਿਲਾਂ ਵੀ ਬਜ਼ੁਰਗਾਂ ਨੇ ਦੱਸਿਆ ਕਿ 1988 ਤੋਂ ਜਦੋਂ ਹੜ੍ਹ ਆਏ ਸੀ ਉਦੋਂ ਤੋਂ ਇਹ ਲੰਗਰ ਦੀ ਮਰਿਆਦਾ ਜਿਹੜੀ ਚੱਲਦੀ ਆ ਰਹੀ ਹੈ ਪਿੰਡ ਚੀਮਾ ਬਾਠ ਤੇ ਆਸ-ਪਾਸੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਜਿਹੜੇ ਚੱਲਦੇ ਨੇ ਸਤਗੁਰਾਂ ਜੀ ਦੀ ਅਪਾਰ ਕਿਰਪਾ ਹੈ ਸੋ ਉਹਨਾਂ ਵੱਡ ਵਡੇਰਿਆਂ ਦੇ ਸਵਰਗਵਾਸੀ ਲਾਬ ਸਿੰਘ ਜੀ ਸੰਤ ਬਾਬਾ ਭਾਗ ਸਿੰਘ ਜੀ ਤੇ ਪਹਿਲਵਾਨ ਸਾਹਿਬ ਜੀ ਉਹਨਾਂ ਦੇ ਚਲਾਏ ਹੋਏ ਇਹ ਲੰਗਰ ਜਿਹੜੇ ਅੱਜ ਵੀ ਚੱਲ ਰਹੇ ਨੇ ਇਹ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਹ 20 ਰੁਪਈਆ ਦੇ ਲੰਗਰ ਜਿਹੜੇ ਨੇ ਉਹ ਅੱਜ ਵੀ ਚੱਲ ਰਹੇ ਨੇ ਸਹਿਯੋਗ ਦੇ ਨਾਲ ਸਾਰੀਆਂ ਸੰਗਤਾਂ ਦੇ ਬੜੀ ਦੂਰਾਂ ਦੂਰਾਂ ਤੋਂ ਸੰਗਤਾਂ ਜਿਹੜੀਆਂ ਨੇ ਇੱਥੇ ਬੜੇ ਪਿਆਰ ਦੇ ਨਾਲ ਲੰਗਰ ਸਕਦੀਆਂ ਨੇ ਤੇ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਇਹ ਸਹਿਯੋਗ ਚੱਲਦਾ ਰਹੇਗਾ ਤੇ ਇਹ ਲੰਗਰ ਵੀ ਜਿਹੜੇ ਚੱਲਦੇ ਰਹਿਣਗੇ ਆਈ ਹੋਈ ਸੰਗਤ ਨੂੰ ਸਾਰੇ ਨਗਰ ਦੇ ਵੱਲੋਂ ਸਾਰੇ ਪ੍ਰਬੰਧਕਾਂ ਦੇ ਵੱਲੋਂ ਸੇਵਾਦਾਰਾਂ ਦੇ ਵੱਲੋਂ ਜੀ ਆਇਆਂ ਨੂੰ ਲੱਖ ਲੱਖ ਵਧਾਈਆਂ ਹੋਲੇ ਮਹੱਲੇ ਦੀਆਂ ਸਾਰੀਆਂ ਸੰਗਤਾਂ ਨੂੰ ਔਰ ਇਹ ਜਿਹੜੇ ਸਾਡੇ ਕੋਲ ਆਏ ਨੇ ਸਟੂਡੀਓ ਵਾਲੇ ਵੀ ਇਹਨਾਂ ਦਾ ਵੀ ਅਸੀਂ ਧੰਨਵਾਦੀ ਹਾਂ ਜੀ ਕਿ ਜਿਹੜੇ ਅੱਜ ਇਸ ਮੇਲੇ ਨੂੰ ਜਿਹੜੇ ਸਾਰੀ ਦੁਨੀਆ ਦੇ ਵਿੱਚ ਵੀ ਸ਼ੇਅਰ ਕਰਨਗੇ ਇਹਨਾਂ ਦਾ ਵੀ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ